ਕਰਨ ਦੀ ਜੋ ਉਹਨਾਂ ਦਾ ਸੁਨੇਹਾ ਸੀ, ਮੈਨੂੰ ਨਹੀਂ ਸਮਝ ਲੱਗਦੀ ਕਿ ਭਗਵੰਤ ਮਾਨ ਜੀ ਨੂੰ ਗੁਰੂ ਰਵਿਦਾਸ ਜੀ ਦੇ ਸੁਨੇਹੇ ਤੋਂ ਖਤਰਾ ਕਿਉਂ ਕਿਉਂ ਉਹ ਗੁਰੂ ਰਵਿਦਾਸ ਘਰਾਂ ਨੂੰ ਟਾਰਗੇਟ ਕਰਨ ਲੱਗ ਪਏ? ਇਦਾਂ ਹੀ ਜਲੰਧਰ ਦੇ ਵਿੱਚ ਵੀ ਉਹਨਾਂ ਨੇ ਕੀਤਾ, ਹੁਸ਼ਿਆਰਪੁਰ ਦੇ ਵਿੱਚ ਵੀ ਕਰ ਰਹੇ ਆ, ਤੋਂ ਇੱਥੇ ਧੁਲੇਤੇ ਦੇ ਵਿੱਚ ਵੀ ਕਰ ਰਹੇ। ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ, ਅਸੀਂ ਚਾਹੁੰਦੇ ਆ, ਅੱਜ ਅਸੀਂ ਆ ਕੇ ਦੇਖਿਆ ਜਿਹੜਾ ਸਰਕਾਰ ਡਿਨਾਈ ਕਰ ਰਹੀ ਆ ਕਿ ਜੀ ਅਸੀਂ ਕੋਈ ਗੁਰੂ ਘਰ ਨੂੰ ਨੁਕਸਾਨ ਨਹੀਂ ਪਹੁੰਚਾਇਆ। ਆ ਦੇਖੋ ਨਾ, ਸਾਰੀ ਦੀਵਾਰ ਗੁਰੂ ਘਰ ਦੀ ਤੋੜੀ ਹੋ।
ਬਿਲਕੁਲ।
ਆ ਦੀਵਾਰਾਂ ਗੁਰੂ ਘਰ ਦੀਆਂ ਤੋੜੀਆਂ ਆ।
ਗੁਰੂ ਘਰ
ਤੋ ਸਰਕਾਰ ਕਿੰਨਾ ਝੂਠ ਬੋਲ ਲੂਗੀ ਸੰਗਤ ਦੇ ਕੋਲ? ਮਤੇ ਦੀ ਕਾਪੀ ਸਾਡੇ ਕੋਲ ਆ, ਜ਼ਮੀਨ ਦੀ ਫਰਦ ਸਾਡੇ ਕੋਲ ਆ, ਜਿਹਦੇ ਵਿੱਚ ਇਹ ਨੰਬਰ ਗੁਰੂ ਘਰ ਦੇ ਨਾਂ ਤੇ ਬੋਲਦਾ ਆ, ਗਰੀਬਾਂ ਦਲਿਤਾਂ ਦੇ ਨਾਂ ਤੇ ਬੋਲਦਾ ਆ। ਤੋ ਸਰਕਾਰ ਹਜ਼ਾਰਾਂ ਏਕੜ ਜ਼ਮੀਨ, ਲੱਖਾਂ ਏਕੜ ਜ਼ਮੀਨ ਲੈਂਡ ਮਾਫੀਆ ਨੇ ਦੱਬੀ ਹੋਈ ਆ, ਉਹ ਛਡਵਾ ਨਹੀਂ ਰਹੀ, ਲੇਕਿਨ ਗੁਰੂ ਰਵਿਦਾਸ ਦਾ ਗੁਰੂ ਘਰ ਇਹਨਾਂ ਨੂੰ ਚੁੱਭ ਰਿਹਾ। ਇਹ ਨਫ਼ਰਤ ਵਾਲੀ ਸੋਚ ਗੁਰੂ ਰਵਿਦਾਸ ਦੇ ਨਾਮ ਲੇਵਾ ਸੰਗਤਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਅਸੀਂ ਫੈਸਲਾ ਕੀਤਾ ਕਿ ਉਨੱਤੀ ਤਰੀਕ ਨੂੰ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਇੱਕ ਜਲੰਧਰ ਜ਼ਿਲ੍ਹਾ ਛੱਡ ਕੇ, ਜ਼ਿਲ੍ਹਾ ਪੱਧਰ ਤੇ ਰੋਸ ਮਾਰਚ ਕਰਾਂਗੇ, ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ ਔਰ ਸੱਤ ਤਰੀਕ ਨੂੰ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੂਰੇ ਦੁਆਬੇ ਦੀ ਬੜਾ ਇਕੱਠ ਸੰਗਤਾਂ।